ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Indianews Punjab ਦਾ ਇਹ ਡਿਜੀਟਲ ਪਲੇਟਫਾਰਮ ਤੇ ਮੈਂ ਹਾਂ ਤੁਹਾਡੇ ਨਾਲ ਹਿਮਾਂਸ਼ੀ। ਅੱਜ ਗੱਲ ਕਰਾਂਗੇ ਉਸ ਸ਼ਖਸੀਅਤ ਬਾਰੇ ਜੋ ਕਿ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹੈ। ਮੈਂ ਗੱਲ ਕਰ ਰਹੀ ਹਾਂ Anant Ambani ਦੀ, ਜਿਨ੍ਹਾਂ ਦਾ ਵਿਆਹ ਕਾਫੀ ਸੁਰਖੀਆਂ ਦੇ ਵਿੱਚ ਹੈ। ਲੋਕਾਂ ਨੂੰ ਕਾਫੀ ਜ਼ਿਆਦਾ ਐਕਸਾਈਟਮੈਂਟ ਹੈ, ਕਾਫੀ ਜ਼ਿਆਦਾ ਕਿਉਰਿਓਸਿਟੀ ਹੈ ਕਿ ਕੀ ਕੁਝ ਉਹਨਾਂ ਦੇ ਵਿਆਹ ਦੇ ਵਿੱਚ ਹੋਣ ਜਾ ਰਿਹਾ ਹੈ। ਹਾਲ ਹੀ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਇੰਟਰਨੈਸ਼ਨਲ ਸੈਲੀਬ੍ਰਿਟੀਜ਼ ਮੌਜੂਦ ਸੀ, ਬਾਲੀਵੁੱਡ ਦੇ ਸੈਲੀਬ੍ਰਿਟੀਜ਼ ਵੀ ਮੌਜੂਦ ਸੀ ਤੇ ਲੋਕਾਂ ਵੱਲੋਂ ਕਾਫੀ ਜ਼ਿਆਦਾ ਉਹਨਾਂ ਦੇ ਭਰਵਾਂ ਹੁੰਗਾਰਾ ਮਿਲਿਆ ਉਹਨਾਂ ਦੇ ਵਿਆਹ ਦੀ ਜਿਹੜੇ ਫੰਕਸ਼ਨਸ ਨੇ, ਵਿਆਹ ਦੀ ਜਿਹੜੇ ਸਮਾਰੋਹ ਨੇ ਉਹਨਾਂ ਤੋਂ। ਤੇ ਹੁਣ ਲੋਕਾਂ ਨੂੰ ਕਾਫੀ ਜ਼ਿਆਦਾ ਇੱਕ ਹੋਰ ਐਕਸਾਈਟਮੈਂਟ ਆ ਚੁੱਕੀ ਹੈ ਕਿ ਕੀ ਕੁਝ ਉਹਨਾਂ ਦੇ ਵਿਆਹ ਦੇ ਵਿੱਚ ਹੋਣ ਜਾ ਰਿਹਾ ਹੈ, ਕੀ ਕੁਝ ਨਵਾਂ ਅੱਗੇ ਉਹਨਾਂ ਨੂੰ ਵੇਖਣ ਨੂੰ ਮਿਲੇਗਾ। ਸੋ ਅੱਜ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਤੁਹਾਡੇ ਨਾਲ, ਸੋ ਜੁੜੇ ਰਹੀਓ ਇਸ ਲਾਈਵ ਦੇ ਵਿੱਚ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ 12 ਜੁਲਾਈ 2024 ਦਾ ਉਹ ਦਿਨ ਫਾਈਨਲੀ ਆ ਚੁੱਕਿਆ ਹੈ ਜਿੱਥੇ ਰਾਧਿਕਾ ਮਰਚੈਂਟ ਔਰ Anant Ambani ਦਾ ਵਿਆਹ ਹੋਣ ਜਾ ਰਿਹਾ ਹੈ, ਜਿਸ ਵਿੱਚ ਜੀਓ ਦੇ ਜਿਹੜੇ ਮਾਲਿਕ ਨੇ ਮੁਕੇਸ਼ ਅੰਬਾਨੀ ਔਰ Nita Ambani ਦੇ ਸਭ ਤੋਂ ਛੋਟੇ ਬੇਟੇ, ਲਾਡਲੇ ਬੇਟੇ ਦਾ ਵਿਆਹ ਹੋਣ ਜਾ ਰਿਹਾ ਹੈ। ਵਿਆਹ ਦੇ ਬੰਧਨ ਵਿੱਚ ਉਹ ਬੰਝਣ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੰਬਈ ਦੇ ਵਿੱਚ ਲਗਾਤਾਰ 3 ਦਿਨ ਤੋਂ ਇਹ ਫੰਕਸ਼ਨ ਚੱਲੇਗਾ, ਜਿਸ ਵਿੱਚ ਜੀਓ ਸੈਂਟਰ ਵਰਲਡ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ। ਲੋਕੀ ਇੰਟਰਨੈਸ਼ਨਲ ਹੋਣ ਜਾਂ ਫਿਰ ਬਾਲੀਵੁੱਡ ਦੇ ਹੋਣ ਜਾਂ ਫਿਰ ਬਾਲੀਵੁੱਡ ਦੇ ਹੋਣ, ਇਸ ਦੇ ਨਾਲ ਨਾਲ ਪੋਲੀਟਿਕਸ ਦੀ ਜੇਕਰ ਗੱਲ ਕਰੀਏ ਤੇ ਲੋਕੀ ਇਸ ਵਿਆਹ ਦੇ ਵਿੱਚ ਜਲਦ ਹੀ ਮੌਜੂਦ ਹੋਣ ਵਾਲੇ ਨੇ। 8 ਵਜੇ ਉਹਨਾਂ ਦਾ ਜਿਹੜਾ ਵਿਆਹ ਹੈ ਉਹ ਹੋਵੇਗਾ। ਡੇਟ ਨਿਕਲ ਚੁੱਕੀ ਹੈ, 3 ਵਜੇ ਬਰਾਤ ਆਏਗੀ, 8 ਵਜੇ ਉਹਨਾਂ ਦੀ ਵਰਮਾਲਾ ਹੋਣ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਫੰਕਸ਼ਨ ਦੇ ਵਿੱਚ ਅੰਬਾਨੀ ਫੈਮਿਲੀ ਦੇ ਜਿਹੜੇ ਮੈਂਬਰਸ ਨੇ ਉਹਨਾਂ ਨੇ Z+ security ਦੀ ਜਿਹੜੀ ਹੈ ਉੱਥੇ ਬੁਲਾਈ ਗਈ ਹੈ ਔਰ ਇਸ ਦੇ ਨਾਲ ਹੀ 10 NSG ਜਿਹੜੇ ਕਮਾਂਡੋਜ਼ ਨੇ ਉਹ ਵੀ ਇਸ ਵਿਆਹ ਦੇ ਫੰਕਸ਼ਨ ਨੂੰ ਅਟੈਂਡ ਕਰਨਗੇ, ਜਿੱਥੇ ਉਹਨਾਂ ਨੇ ਇਹ ਵੱਡੀ ਸਿਕਿਉਰਿਟੀ ਰੱਖੀ ਹੈ ਅਤੇ ਇਸ ਦੇ ਨਾਲ ਹੀ 200 ਇੰਟਰਨੈਸ਼ਨਲ ਜਿਹੜੇ ਸਿਕਿਉਰਿਟੀ ਗਾਰਡ ਇਸ ਫੰਕਸ਼ਨ ਦੇ ਵਿੱਚ ਬੁਲਾਏ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਿਆਹ ਦੇ ਫੰਕਸ਼ਨ ਦੇ ਵਿੱਚ ਜਿਹੜੀ ਹੈ 25 ਵੈਨਿਟੀ ਵੈਨਸ ਵੀ ਬੁਲਾਈਆਂ ਗਈਆਂ ਨੇ ਔਰ ਸਪੈਸ਼ਲੀ ਜਿਹੜੇ 5 ਵੈਨਿਟੀ ਵੈਨਸ ਹੈ ਉਹ ਅੰਬਾਨੀ ਦੇ ਜਿਹੜੇ ਫੈਮਿਲੀ ਹੈ ਉਹਨਾਂ ਵਾਸਤੇ ਹੈ ਤੇ ਬਾਕੀ ਦੀ ਜਿਹੜੀ ਬਚੀ ਹੋਈ ਵੈਨਿਟੀ ਵੈਨਸ ਹੈ ਉਹ ਇੰਟਰਨੈਸ਼ਨਲ ਹੋਣ ਜਾਂ ਫਿਰ ਬਾਲੀਵੁੱਡ ਦੇ ਸੈਲੀਬ੍ਰਿਟੀਜ਼ ਹੋਣ ਜਾਂ ਫਿਰ ਬਾਲੀਵੁੱਡ ਦੇ ਸੈਲੀਬ੍ਰਿਟੀਜ਼ ਹੋਣ, ਉਹਨਾਂ ਵਾਸਤੇ ਬੁਲਾਈ ਗਈ ਹੈ। ਸੋ ਵੈਨਿਟੀ ਵੈਨ ਦਾ ਇੰਤਜ਼ਾਮ ਵੀ ਇਸ ਵਿਆਹ ਦੇ ਵਿੱਚ ਰੱਖਿਆ ਗਿਆ ਹੈ। ਜੇਕਰ ਗੱਲ ਕਰੀਏ ਖਾਣ ਪੀਣ ਦੀ ਤੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਦੇਖਿਆ ਜਾ ਸਕਦਾ ਹੈ ਕਿ ਵਿਆਹਾਂ ਦੇ ਵਿੱਚ ਅਸੀਂ 15 ਜਾਂ 20 ਆਈਟਮਸ ਰੱਖ ਦਿੰਦੇ ਹਾਂ, ਪਰ ਇਸ ਵਿਆਹ ਦੇ ਵਿੱਚ ਤੁਹਾਨੂੰ ਜੇਕਰ ਦੱਸ ਦਈਏ ਤੇ 2500 ਖਾਣੇ ਦੀ ਆਈਟਮਸ, ਵੈਰਾਈਟੀਜ਼ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਸਪੈਸ਼ਲੀ ਇਸ ਵਿਆਹ ਦੇ ਵਿੱਚ ਇੰਡੋਨੇਸ਼ੀਆ ਤੋਂ ਜਿਹੜੇ ਨੇ 10 ਸ਼ੈਫ ਬੁਲਾਏ ਗਏ ਨੇ ਜੋ ਕਿ ਇਟਾਲੀਅਨ ਔਰ ਯੂਰੋਪੀਅਨ ਖਾਣਾ ਬਣਾਉਣਗੇ ਆਪਣੇ ਆਉਣ ਵਾਲੇ ਗੈਸਟ ਵਾਸਤੇ ਔਰ 2500 ਆਈਟਮਸ ਜਿਹੜੀ ਤਿਆਰ ਕੀਤੀ ਜਾਏਗੀ। ਜੇਕਰ ਗੱਲ ਕਰੀਏ ਰਿਟਰਨ ਗਿਫਟਸ ਦੀ ਤੇ ਅੰਬਾਨੀਆਂ ਨੇ ਆਪਣੇ ਜਿਹੜੇ ਲੋਕੀ ਨੇ, ਚਾਹੇ ਉਹ ਬਾਲੀਵੁੱਡ ਦੀ ਗੱਲ ਕਰੀਏ, VVIP ਲੋਕ ਹੋਣ, ਉਹਨਾਂ ਵਾਸਤੇ ਜਿਹੜੇ ਰਿਟਰਨ ਗਿਫਟਸ ਨੇ ਉਹਨਾਂ ਵਿੱਚ ਕਰੋੜਾਂ ਦੀ ਜਿਹੜੀ ਵਾਚ ਹੈ ਉਹ ਰੱਖੀ ਹੈ। ਜੀ ਹਾਂ, ਉਹਨਾਂ ਨੇ ਆਪਣੀ ਕਰੋੜਾਂ ਦੀ ਵਾਚ ਜਿਹੜੀ ਹੈ ਲੋਕਾਂ ਨੂੰ ਰਿਟਰਨ ਗਿਫਟ ਵਿੱਚ ਦੇਣ ਦਾ ਵਾਅਦਾ ਕੀਤਾ ਹੈ। ਸੋ ਹੋਰ ਕੀ ਕੁਝ ਖਾਸ ਹੋਣ ਵਾਲਾ ਹੈ ਇਸ ਵਿਆਹ ਦੇ ਵਿੱਚ, ਸਾਡੇ ਨਾਲ ਜੁੜੇ ਰਹੋ ਅਤੇ ਦੇਖਦੇ ਰਹੋ IndiaNewsPunjab ਦਾ ਇਹ ਡਿਜੀਟਲ ਪਲੇਟਫਾਰਮ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਮਿਲਦੇ ਰਵਾਂਗੇ।